ਇਸ ਸਾਲ ਦੀ ਪਹਿਲੀ ਸੰਘਣੀ ਧੁੰਦ ਨੇ ਸ਼੍ਰੀ ਅੰਮ੍ਰਿਤਸਰ ਸਾਹਿਬ ਦੇ ਆਕਾਸ਼ ਹੇਠਾਂ ਇੱਕ ਅਲੌਕਿਕ ਦ੍ਰਿਸ਼ ਰਚ ਦਿੱਤਾ ਹੈ। ਜਿਵੇਂ ਧਰਤੀ ਉੱਤੇ ਰੂਹਾਨੀਅਤ ਦਾ ਅਵਤਾਰ ਬਣ ਕੇ ਇਸ ਦ੍ਰਿਸ਼ ਨੂੰ ਦੇਖਿਆ ਜਾ ਸਕਦਾ ਹੈ। ਸਰੋਵਰ ਦੇ ਸ਼ਾਂਤ ਪਾਣੀ ਵਿੱਚੋਂ ਝਲਕਦੀਆਂ ਧੁੰਦ ਵਿੱਚ ਘੁਲਦੀ ਗੁਰਬਾਣੀ, ਮਿੱਠੀ ਧੁਨ ਅਤੇ ਵਾਤਾਵਰਣ ਵਿੱਚ ਫੈਲੀ ਅਟਲ ਸ਼ਾਂਤੀ, ਇਹ ਸਭ ਮਿਲ ਕੇ ਸ਼ਰਧਾਲੂਆਂ ਨੂੰ ਸਿਮਰਨ ਅਤੇ ਆਸਥਾ ਨਾਲ ਭਰ ਦਿੰਦੇ ਨੇ। ਧੁੰਦ ਨੇ ਜਿਵੇਂ darbar sahib ਨੂੰ ਆਪਣੀ ਗੋਦ ਵਿੱਚ ਸਮੇਟ ਕੇ ਹਰ ਇੱਕ ਆਉਣ ਜਾਣ ਵਾਲੇ ਨੂੰ ਰੁਕ ਕੇ ਮਹਿਸੂਸ ਕਰਨ ਅਤੇ ਅੰਦਰਲੀ ਸ਼ਾਂਤੀ ਨੂੰ ਛੂਹਣ ਦਾ ਸੱਦਾ ਦਿੱਤਾ ਹੋਵੇ। ਇਹ ਦ੍ਰਿਸ਼ ਸਿਰਫ ਅੱਖਾਂ ਲਈ ਨਹੀਂ, ਸਗੋਂ ਆਤਮਾ ਲਈ ਵੀ ਇੱਕ ਅਨੁਭਵ ਬਣ ਗਿਆ ਹੈ। ਇਸ ਸਾਲ ਦੀ ਪਹਿਲੀ ਸੰਘਣੀ ਧੁੰਦ ਨੇ ਸ਼੍ਰੀ ਅੰਮ੍ਰਿਤਸਰ ਸਾਹਿਬ ਦੇ ਆਕਾਸ਼ ਹੇਠਾਂ ਇੱਕ ਅਲੌਕਿਕ ਦ੍ਰਿਸ਼ ਰਚ ਦਿੱਤਾ ਹੈ। ਜਿਵੇਂ ਧਰਤੀ ਉੱਤੇ ਰੂਹਾਨੀਅਤ ਦਾ ਅਵਤਾਰ ਬਣ ਕੇ ਇਸ ਦ੍ਰਿਸ਼ ਨੂੰ ਦੇਖਿਆ ਜਾ ਸਕਦਾ ਹੈ। ਸਰੋਵਰ ਦੇ ਸ਼ਾਂਤ ਪਾਣੀ ਵਿੱਚੋਂ ਝਲਕਦੀਆਂ ਧੁੰਦ ਵਿੱਚ ਘੁਲਦੀ ਗੁਰਬਾਣੀ, ਮਿੱਠੀ ਧੁਨ ਅਤੇ ਵਾਤਾਵਰਣ ਵਿੱਚ ਫੈਲੀ ਅਟਲ ਸ਼ਾਂਤੀ, ਇਹ ਸਭ ਮਿਲ ਕੇ ਸ਼ਰਧਾਲੂਆਂ ਨੂੰ ਸਿਮਰਨ ਅਤੇ ਆਸਥਾ ਨਾਲ ਭਰ ਦਿੰਦੇ ਨੇ। ਧੁੰਦ ਨੇ ਜਿਵੇਂ darbar sahib ਨੂੰ ਆਪਣੀ ਗੋਦ ਵਿੱਚ ਸਮੇਟ ਕੇ ਹਰ ਇੱਕ ਆਉਣ ਜਾਣ ਵਾਲੇ ਨੂੰ ਰੁਕ ਕੇ ਮਹਿਸੂਸ ਕਰਨ ਅਤੇ ਅੰਦਰਲੀ ਸ਼ਾਂਤੀ ਨੂੰ ਛੂਹਣ ਦਾ ਸੱਦਾ ਦਿੱਤਾ ਹੋਵੇ। ਇਹ ਦ੍ਰਿਸ਼ ਸਿਰਫ ਅੱਖਾਂ ਲਈ ਨਹੀਂ, ਸਗੋਂ ਆਤਮਾ ਲਈ ਵੀ ਇੱਕ ਅਨੁਭਵ ਬਣ ਗਿਆ ਹੈ। ਇਸ ਸਾਲ ਦੀ ਪਹਿਲੀ ਸੰਘਣੀ ਧੁੰਦ ਨੇ ਸ਼੍ਰੀ ਅੰਮ੍ਰਿਤਸਰ ਸਾਹਿਬ ਦੇ ਆਕਾਸ਼ ਹੇਠਾਂ ਇੱਕ ਅਲੌਕਿਕ ਦ੍ਰਿਸ਼ ਰਚ ਦਿੱਤਾ ਹੈ। ਜਿਵੇਂ ਧਰਤੀ ਉੱਤੇ ਰੂਹਾਨੀਅਤ ਦਾ ਅਵਤਾਰ ਬਣ ਕੇ ਇਸ ਦ੍ਰਿਸ਼ ਨੂੰ ਦੇਖਿਆ ਜਾ ਸਕਦਾ ਹੈ। ਸਰੋਵਰ ਦੇ ਸ਼ਾਂਤ ਪਾਣੀ ਵਿੱਚੋਂ ਝਲਕਦੀਆਂ ਧੁੰਦ ਵਿੱਚ ਘੁਲਦੀ ਗੁਰਬਾਣੀ, ਮਿੱਠੀ ਧੁਨ ਅਤੇ ਵਾਤਾਵਰਣ ਵਿੱਚ ਫੈਲੀ ਅਟਲ ਸ਼ਾਂਤੀ, ਇਹ ਸਭ ਮਿਲ ਕੇ ਸ਼ਰਧਾਲੂਆਂ ਨੂੰ ਸਿਮਰਨ ਅਤੇ ਆਸਥਾ ਨਾਲ ਭਰ ਦਿੰਦੇ ਨੇ। ਧੁੰਦ ਨੇ ਜਿਵੇਂ darbar sahib ਨੂੰ ਆਪਣੀ ਗੋਦ ਵਿੱਚ ਸਮੇਟ ਕੇ ਹਰ ਇੱਕ ਆਉਣ ਜਾਣ ਵਾਲੇ ਨੂੰ ਰੁਕ ਕੇ ਮਹਿਸੂਸ ਕਰਨ ਅਤੇ ਅੰਦਰਲੀ ਸ਼ਾਂਤੀ ਨੂੰ ਛੂਹਣ ਦਾ ਸੱਦਾ ਦਿੱਤਾ ਹੋਵੇ। ਇਹ ਦ੍ਰਿਸ਼ ਸਿਰਫ ਅੱਖਾਂ ਲਈ ਨਹੀਂ, ਸਗੋਂ ਆਤਮਾ ਲਈ ਵੀ ਇੱਕ ਅਨੁਭਵ ਬਣ ਗਿਆ ਹੈ। ਇਸ ਸਾਲ ਦੀ ਪਹਿਲੀ ਸੰਘਣੀ ਧੁੰਦ ਨੇ ਸ਼੍ਰੀ ਅੰਮ੍ਰਿਤਸਰ ਸਾਹਿਬ ਦੇ ਆਕਾਸ਼ ਹੇਠਾਂ ਇੱਕ ਅਲੌਕਿਕ ਦ੍ਰਿਸ਼ ਰਚ ਦਿੱਤਾ ਹੈ। ਜਿਵੇਂ ਧਰਤੀ ਉੱਤੇ ਰੂਹਾਨੀਅਤ ਦਾ ਅਵਤਾਰ ਬਣ ਕੇ ਇਸ ਦ੍ਰਿਸ਼ ਨੂੰ ਦੇਖਿਆ ਜਾ ਸਕਦਾ ਹੈ। ਸਰੋਵਰ ਦੇ ਸ਼ਾਂਤ ਪਾਣੀ ਵਿੱਚੋਂ ਝਲਕਦੀਆਂ ਧੁੰਦ ਵਿੱਚ ਘੁਲਦੀ ਗੁਰਬਾਣੀ, ਮਿੱਠੀ ਧੁਨ ਅਤੇ ਵਾਤਾਵਰਣ ਵਿੱਚ ਫੈਲੀ ਅਟਲ ਸ਼ਾਂਤੀ, ਇਹ ਸਭ ਮਿਲ ਕੇ ਸ਼ਰਧਾਲੂਆਂ ਨੂੰ ਸਿਮਰਨ ਅਤੇ ਆਸਥਾ ਨਾਲ ਭਰ ਦਿੰਦੇ ਨੇ।
ਧੁੰਦ ਨੇ ਜਿਵੇਂ darbar sahib ਨੂੰ ਆਪਣੀ ਗੋਦ ਵਿੱਚ ਸਮੇਟ ਕੇ ਹਰ ਇੱਕ ਆਉਣ ਜਾਣ ਵਾਲੇ ਨੂੰ ਰੁਕ ਕੇ ਮਹਿਸੂਸ ਕਰਨ ਅਤੇ ਅੰਦਰਲੀ ਸ਼ਾਂਤੀ ਨੂੰ ਛੂਹਣ ਦਾ ਸੱਦਾ ਦਿੱਤਾ ਹੋਵੇ। ਇਹ ਦ੍ਰਿਸ਼ ਸਿਰਫ ਅੱਖਾਂ ਲਈ ਨਹੀਂ, ਸਗੋਂ ਆਤਮਾ ਲਈ ਵੀ ਇੱਕ ਅਨੁਭਵ ਬਣ ਗਿਆ ਹੈ।